ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਲਾਲਚ ਵਿਅਕਤੀ ਨੂੰ ਅੰਨ੍ਹਾ ਕਰ ਦਿੰਦਾ ਹੈ ਤੇ ਲਾਲਚ ਵਿੱਚ ਆ ਕੇ ਵਿਅਕਤੀ ਕੀ ਕੁਝ ਕਰ ਬੈਠਦਾ ਹੈ, ਉਸ ਨੂੰ ਇਹਨਾਂ ਚੀਜ਼ਾਂ ਦਾ ਅੰਦਾਜ਼ਾ ਵੀ ਨਹੀਂ ਲੱਗਦਾ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਲਾਲਚ ਵਿੱਚ ਆ ਕੇ ਦਾਜ ਨਾ ਮਿਲਣ ਕਰਕੇ ਕ੍ਰੋਧ ਵਿੱਚ ਆ ਕੇ ਵਿਅਕਤੀ ਆਪਣੇ ਹੀ ਸਹੁਰੇ ਘਰ ਨੂੰ ਅੱਗ ਲਗਾ ਦਿੰਦਾ ਹੈ। ਹਾਂਜੀ, ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਇਹ ਪੰਜਾਬ ਦੇ ਇੱਕ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਵਿਅਕਤੀ ਨੂੰ ਦਾਜ ਨਾ ਮਿਲਣ ਕਰਕੇ ਉਹ ਆਪਣੇ ਹੀ ਘਰ ਨੂੰ, ਸਹੁਰੇ ਘਰ ਨੂੰ ਅੱਗ ਲਗਾ ਦਿੰਦਾ ਹੈ। ਅਸਲ ਵਿੱਚ ਇਹ ਜੋ ਸਾਰਾ ਮਾਮਲਾ ਹੈ, ਉਹ ਦਾਜ ਵਿੱਚ ਡੁੱਬਿਆ ਵਿਅਕਤੀ ਹੀ ਕਰਦਾ ਹੈ। ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਉਹ ਪੰਜਾਬ ਦੇ ਇੱਕ ਇਲਾਕੇ ਤੋਂ ਸਾਹਮਣੇ ਆ ਰਹੀ ਆ। ਬਾਕੀ ਘਟਨਾਵਾਂ ਦੇ ਨਾਲੋਂ ਇਹ ਜੋ ਘਟਨਾ ਸਾਹਮਣੇ ਆ ਰਹੀ ਆ ਅੱਜ, ਉਹ ਬਾਕੀਆਂ ਦੇ ਨਾਲੋਂ ਬਹੁਤ ਹੀ ਜ਼ਿਆਦਾ ਅਲੱਗ ਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਤੁਹਾਨੂੰ ਦੱਸ ਦਈਏ, ਲਾਲਚ ਵਿੱਚ ਵਿਅਕਤੀ ਇੰਨਾ ਅੰਨ੍ਹਾ ਹੋ ਜਾਂਦਾ ਹੈ ਕਿ ਉਸ ਨੂੰ ਬਾਕੀਆਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ। ਇੱਥੇ ਹੀ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਵਿਅਕਤੀ ਨੂੰ ਆਪਣੇ ਸਹੁਰੇ ਪਰਿਵਾਰ ਦੇ ਵੱਲੋਂ ਦਾਜ ਨਹੀਂ ਮਿਲਦਾ ਹੈ ਤੇ ਉਹ ਆਪਣੇ ਸਹੁਰੇ ਘਰ ਨੂੰ ਹੀ ਅੱਗ ਲਗਾ ਦਿੰਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azadi ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਲਾਲਚ ਜੋ ਹੈ, ਉਹ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਹੈ, ਜਿੱਥੇ ਕਿ ਇੱਕ ਅਜਿਹਾ ਵਿਅਕਤੀ ਹੁੰਦਾ ਹੈ ਜਿਸ ਨੂੰ ਲਾਲਚ ਦੇ ਦੌਰਾਨ ਹੀ ਉਸ ਨੂੰ ਦਾਜ ਨਹੀਂ ਦਿੱਤਾ ਜਾਂਦਾ ਤੇ ਬਾਅਦ ਵਿੱਚ ਉਹ ਆਪਣੀ ਘਰਵਾਲੀ ਨੂੰ ਇੰਨੀਆਂ ਧਮਕੀਆਂ ਦਿੰਦਾ ਹੈ, ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਆਪਣੇ ਘਰਦਿਆਂ ਦੇ ਵੱਲੋਂ ਦਾਜ ਲੈ ਕੇ ਆ, ਜੇਕਰ ਤੂੰ ਦਾਜ ਨਹੀਂ ਲੈ ਕੇ ਆਉਂਦੀ ਤਾਂ ਤੈਨੂੰ ਮੈਂ ਜਾਨੋਂ ਮਾਰ ਦੇਵਾਂਗਾ ਜਾਂ ਤਲਾਕ ਦੇ ਦੇਵਾਂਗਾ। ਪਰ ਦੇਖੋ ਤੁਸੀਂ, ਇਹ ਕਿਹੋ ਜਿਹੀਆਂ ਗੱਲਾਂ ਨੇ। ਪੰਜਾਬ ਵਿੱਚ ਇਹ ਜੋ ਘਟਨਾਵਾਂ ਨੇ, ਉਹ ਲਗਾਤਾਰ ਵਾਪਰਦੀਆਂ ਨੇ, ਜਿੱਥੇ ਕਿ ਕਈ ਲੜਕੀਆਂ ਨੂੰ ਪਰਿਵਾਰਾਂ ਦੇ ਵੱਲੋਂ, ਮਜ਼ਦੂਰ ਪਰਿਵਾਰਾਂ ਦੇ ਵੱਲੋਂ ਦਾਜ ਨਹੀਂ ਦਿੱਤਾ ਜਾਂਦਾ ਤੇ ਬਾਅਦ ਵਿੱਚ ਉਸਦੇ ਸਹੁਰੇ ਪਰਿਵਾਰਾਂ ਦੇ ਵੱਲੋਂ ਜਾਂ ਲੜਕੀ ਦੇ ਘਰ ਵਾਲੇ ਵੱਲੋਂ ਉਸ ਨੂੰ ਇੰਨਾ ਤੰਗ ਕੀਤਾ ਜਾਂਦਾ ਹੈ, ਇੰਨਾ ਜਲੀਲ ਕੀਤਾ ਜਾਂਦਾ ਹੈ ਕਿ ਤੂੰ ਦਾਜ ਲੈ ਕੇ ਆ, ਨਹੀਂ ਤਾਂ ਤੈਨੂੰ ਤਲਾਕ ਦੇ ਦੇਵਾਂਗੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਅਸਲ ਵਿੱਚ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਅੰਮ੍ਰਿਤਸਰ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ 4 ਸਾਲ ਤੱਕ ਲੜਕੀ ਤੇ ਲੜਕੀ ਦਾ ਵਿਆਹ ਰਹਿੰਦਾ ਹੈ ਤੇ ਬਾਅਦ ਵਿੱਚ ਜੋ ਲੜਕਾ ਸੀ, ਉਹ ਲੜਕੀ ਨੂੰ ਤੰਗ ਕਰਨ ਲੱਗ ਜਾਂਦਾ ਹੈ ਕਿ ਤੂੰ ਆਪਣੇ ਘਰਦਿਆਂ ਦੇ ਵੱਲੋਂ ਦਾਜ ਨਹੀਂ ਲੈ ਕੇ ਆਂਦਾ, ਤੂੰ ਦਾਜ ਲੈ ਕੇ ਆ, ਦਾਜ ਲੈ ਕੇ ਆ। ਪਰ ਉਹ ਜੋ ਲੜਕੀ ਸੀ, ਉਹ ਆਪਣੇ ਪੇਕੇ ਘਰ ਜਾ ਵੜਦੀ ਹੈ, ਉਸ ਨਾਲ ਕੁੱਟਮਾਰ ਕਰਕੇ ਉਹਨੂੰ ਉੱਥੇ ਛੱਡ ਆਉਂਦਾ ਹੈ। ਪਰ ਬਾਅਦ ਵਿੱਚ ਜੋ ਗੱਲ ਸਾਹਮਣੇ ਆਉਂਦੀ ਆ, ਉਹ ਤੁਹਾਨੂੰ ਵੀ ਹੈਰਾਨ ਕਰ ਦੇਵੇਗੀ ਕਿ ਅਸਲ ਵਿੱਚ ਹੁੰਦਾ ਕੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉੱਥੇ ਚੱਲ ਜਾਂਦੀ ਹੈ ਤਾਂ ਉਹ ਜੋ ਲੜਕਾ ਸੀ, ਉਸ ਦੇ ਨਜਾਇਜ਼ ਸੰਬੰਧ ਕਿਸੇ ਹੋਰ ਲੜਕੀ ਦੇ ਨਾਲ ਹੁੰਦੇ ਨੇ, ਉਸ ਦਾ ਰਿਲੇਸ਼ਨ ਕਿਸੇ ਹੋਰ ਲੜਕੀ ਦੇ ਨਾਲ ਚੱਲ ਰਿਹਾ ਹੁੰਦਾ ਹੈ ਤੇ ਉਹ ਉਸ ਦੇ ਨਾਲ ਰਹਿਣਾ ਚਾਹੁੰਦਾ ਹੈ, ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਪਰ ਦੂਜੇ ਪਾਸੇ ਉਹ ਉਸ ਤੋਂ ਦਾਜ ਦੀ ਮੰਗ ਕਰਦਾ ਹੈ, ਕਹਿੰਦਾ ਹੈ ਕਿ ਤੂੰ ਮੈਨੂੰ ਦਾਜ ਲੈ ਕੇ ਦੇ, ਨਹੀਂ ਮੈਂ ਤਲਾਕ ਦੇ ਦੇਵਾਂਗਾ। ਪਰ ਜਦੋਂ ਲੜਕੀ ਤਲਾਕ ਨਹੀਂ ਮੰਨਦੀ ਹੈ ਤਾਂ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਤੇਰੇ ਘਰ ਨੂੰ ਅੱਗ ਲਗਾ ਦਿੱਤੀ ਜਾਵੇਗੀ, ਮੈਂ ਤੁਹਾਡੇ ਘਰੇ ਆਵਾਂਗਾ ਤੇ ਤੁਹਾਡੇ ਘਰ ਨੂੰ ਸਾਰੇ ਨੂੰ ਅੱਗ ਲਗਾ ਦੇਵਾਂਗਾ, ਜੋ ਤੁਹਾਡਾ ਸਮਾਨ ਹੈ ਉਹ ਵੀ ਜਲਾ ਦੇਵਾਂਗਾ।
ਅਜਿਹੀ ਹੀ ਗੱਲ ਸੱਚ ਹੋ ਜਾਂਦੀ ਹੈ। ਇੱਕ ਦਿਨ ਜਦੋਂ ਰਾਤ ਦੇ 12-1 ਵੱਜਦੇ ਨੇ ਤਾਂ ਵਿਅਕਤੀ ਉਹਨਾਂ ਦੇ ਘਰ ਆਉਂਦਾ ਹੈ। ਲੜਕੀ ਦੇ ਵੱਲੋਂ ਦੱਸੀ ਗਈ ਹੈ ਕਿ ਇਹ ਜੋ ਵਾਰਦਾਤ ਹੈ ਉਹ ਦੋ ਵਾਰ ਵਾਪਰ ਚੁੱਕੀ ਹੈ। ਇੱਕ ਵਾਰ ਤਾਂ ਮੇਰੇ ਪਿਤਾ ਤੇ ਮੇਰਾ ਬੇਟਾ ਅਸੀਂ ਰਾਤ ਨੂੰ ਸੌਂ ਰਹੇ ਸੀ ਤਾਂ ਅਚਾਨਕ ਹੀ ਇਹ ਹਮਲਾ ਕਰ ਦਿੰਦੇ ਨੇ ਤੇ ਗਵਾਂਢੀਆਂ ਦੇ ਵੱਲੋਂ ਸਾਨੂੰ ਬਚਾਇਆ ਜਾਂਦਾ ਹੈ। ਪਰ ਜਦੋਂ ਹੀ ਇਹ ਦੂਜੀ ਵਾਰ ਇਹ ਘਟਨਾ ਵਾਪਰਦੀ ਹੈ ਤਾਂ ਉੱਥੇ ਉਹਨਾਂ ਦੇ ਸਾਰੇ ਘਰ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਸਾਰਾ ਕੀਮਤੀ ਸਮਾਨ ਜੋ ਸੀ ਉਹ ਸਾੜ ਦਿੱਤਾ ਜਾਂਦਾ ਹੈ, ਜਿਸ ਦੇ ਦੌਰਾਨ ਉਹਨਾਂ ਦੀ ਜੋ ਇਹ ਖਬਰ ਹੈ ਉਹ ਮੀਡੀਆ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਹ ਘਰ ਨੂੰ ਅੱਗ ਲਗਾ ਦਿੰਦਾ ਹੈ ਤਾਂ ਲੜਕੀ ਦੇ ਵੱਲੋਂ ਇਹ ਸਾਰੇ ਬਿਆਨ ਦਿੱਤੇ ਜਾਂਦੇ ਨੇ ਕਿ ਇਹ ਜੋ ਲੜਕਾ ਸੀ, ਮੇਰਾ ਹਸਬੈਂਡ ਸੀ, ਉਹ ਮੇਰੇ ਤੋਂ ਪਹਿਲਾਂ ਤਾਂ ਦਾਜ ਦੀ ਮੰਗ ਕਰਦਾ ਹੈ। ਉਹ ਕਹਿੰਦਾ ਵੀ ਤੂੰ ਦਾਜ ਦੇ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ, ਕਿਉਂਕਿ ਉਸਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਉਸ ਦਾ ਜੋ ਰਿਲੇਸ਼ਨ ਹੈ ਉਹ ਕਿਸੇ ਹੋਰ ਲੜਕੀ ਦੇ ਨਾਲ ਹੈ, ਹੋਰ ਕਿਸੇ ਔਰਤ ਦੇ ਨਾਲ ਹੈ। ਪਰ ਤੁਸੀਂ ਦੇਖੋ ਕਿ ਇਹ ਜੋ ਮਾਮਲੇ ਨੇ, ਦਾਜ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ, ਜਿੱਥੇ ਕਿ ਵਿਅਕਤੀ ਲਾਲਚ ਵਿੱਚ ਅੰਨੇ ਹੋ ਕੇ ਅਜਿਹੀਆਂ ਹੱਦਾਂ ਪਾਰ ਕਰ ਦਿੰਦੇ ਨੇ ਜਿਹੜੀਆਂ ਉਹਨਾਂ ਦਾ ਪਛਤਾਵਾ ਉਹਨਾਂ ਨੂੰ ਜ਼ਿੰਦਗੀ ਦੇ ਭਰ ਵਿੱਚ ਰਹਿੰਦਾ ਹੈ। ਅਜਿਹਾ ਹੀ ਮਾਮਲਾ ਤੁਹਾਡੇ ਨਾਲ ਸਾਂਝਾ ਕਰਕੇ ਹਟਿਆ। ਪਰ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਜੋ ਉਹਨਾਂ ਦੀ ਰੋਜ਼ੀ ਰੋਟੀ ਕਮਾਉਣ ਵਾਲਾ ਧੰਦਾ ਸੀ, ਜੋ ਉਹਨਾਂ ਦੀਆਂ ਰੇਹੜੀਆਂ ਸੀ, ਫੇਰੀ ਦੀਆਂ ਰੇਹੜੀਆਂ, ਜਿਸ ਤੋਂ ਉਹ ਸਾਰਾ ਪਰਿਵਾਰ ਰੋਟੀ ਖਾਂਦਾ ਸੀ, ਦੱਸਿਆ ਗਿਆ ਹੈ ਕਿ ਇਹ ਇਲਜ਼ਾਮ ਲੜਕੀ ਦੇ ਵੱਲੋਂ ਲੜਕੇ ਤੇ ਲਗਾਏ ਗਏ ਕਿ ਉਹ ਜੋ ਲੜਕਾ ਸੀ ਰੋਜ਼ੀ ਰੋਟੀ ਦੇ ਸਾਧਨਾਂ ਨੂੰ ਵੀ ਅੱਗ ਲਗਾ ਦਿੱਤੀ ਹੈ, ਉਸ ਨੂੰ ਵੀ ਸਾੜ ਦਿੱਤਾ ਹੈ। ਪਰ ਤੁਸੀਂ ਦੇਖੋ ਕਿ ਇਹ ਕਿਹੋ ਜਿਹਾ ਇਨਸਾਨ ਹੈ ਜੋ ਆਪਣੀ ਹੀ ਘਰਵਾਲੀ ਦੇ ਘਰਦਿਆਂ ਨੂੰ ਅੱਗ ਲਗਾ ਦਿੰਦਾ ਹੈ, ਉਸਦੇ ਸਾਰੇ ਘਰ ਨੂੰ ਅੱਗ ਲਗਾ ਦਿੰਦਾ ਹੈ ਤੇ ਉਸਦਾ ਸਾਰਾ ਕੀਮਤੀ ਸਮਾਨ ਸਾੜ ਦਿੰਦਾ ਹੈ। ਦਰਅਸਲ ਅਸਲ ਵਿੱਚ ਜੋ ਇਹ ਮਾਮਲੇ ਨੇ, ਦਾਜ ਦੇ ਮਾਮਲੇ ਨੇ, ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਪਿਛਲੇ ਦਿਨ ਵੀ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕੀਤੀ ਸੀ ਜਿੱਥੇ ਕਿ ਲੜਕੀ ਦੇ ਵਿਆਹ ਨੂੰ ਥੋੜਾ ਸਮਾਂ ਹੀ ਹੁੰਦਾ ਹੈ, ਜੋ ਲੜਕਾ ਹੁੰਦਾ ਹੈ ਉਸ ਕੋਲ ਨਹੀਂ ਹੁੰਦਾ ਹੈ, ਪਰ ਬਾਅਦ ਵਿੱਚ ਜੋ ਉਸ ਦਾ ਸਹੁਰਾ ਪਰਿਵਾਰ ਹੁੰਦਾ ਹੈ ਉਹ ਉਸ ਨੂੰ ਦਾਜ ਲਈ ਤੰਗ ਕਰਨ ਲੱਗ ਜਾਂਦੇ ਨੇ ਵੀ ਤੂੰ ਦਾਜ ਲਿਆ, ਦਾਜ ਲਿਆ। ਪਰ ਬਾਅਦ ਵਿੱਚ ਜੋ ਲੜਕੀ ਸੀ ਉਹ ਅੰਤ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਹੈ ਤੇ ਆਪਣੀ ਖੁਦ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਕੇ ਬਾਅਦ ਵਿੱਚ ਜਦੋਂ ਇਹ ਘਟਨਾ ਸਾਹਮਣੇ ਆਉਂਦੀ ਹੈ ਤਾਂ ਉੱਥੇ ਵੀ ਦੱਸਿਆ ਗਿਆ ਹੈ ਕਿ ਅਸਲ ਵਿੱਚ ਜੋ ਇਹ ਸਾਰਾ ਮਾਮਲਾ ਸੀ ਲਾਲਚ ਦਾ ਤੇ ਦਾਜ ਦਾ ਮਾਮਲਾ ਸੀ, ਜਿੱਥੇ ਕਿ ਲੋਕ ਦਾਜ ਦੇ ਕਾਰਨ ਲਾਲਚ ਵਿੱਚ ਆ ਜਾਂਦੇ ਨੇ ਤੇ ਜੇਕਰ ਉਹਨਾਂ ਨੂੰ ਦਾਜ ਨਹੀਂ ਮਿਲਦਾ ਤਾਂ ਉਹ ਅਜਿਹੀਆਂ ਧਮਕੀਆਂ ਦਿੰਦੇ ਨੇ, ਵਿਅਕਤੀ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ ਜਾਂ ਤਲਾਕ ਦੀਆਂ ਧਮਕੀਆਂ ਦਿੰਦੇ ਨੇ। ਅਜਿਹੀ ਹੀ ਘਟਨਾ ਇੱਕ ਸਾਹਮਣੇ ਆ ਰਹੀ ਹੈ ਜਿਹੜੀ ਕਿ ਪੰਜਾਬ ਦੇ ਇਲਾਕੇ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਆ। ਤੁਹਾਡੇ ਨਾਲ ਘਟਨਾ ਸਾਂਝੀ ਕਰਕੇ ਹਟਿਆ, ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਜੋ ਘਟਨਾ ਸੀ ਉਹ ਦਾਜ ਦੇ ਪ੍ਰਤੀ ਸੀ। ਵਿਅਕਤੀ ਨੇ ਲੜਕੀ ਤੋਂ ਦਾਜ ਮੰਗਿਆ, ਲੜਕੀ ਦੀ ਕੁੱਟਮਾਰ ਕੀਤੀ ਤੇ ਬਾਅਦ ਵਿੱਚ ਉਸ ਨੂੰ ਉਸਦੇ ਸਹੁਰੇ ਘਰ ਛੱਡ ਆਇਆ, ਆਪਣੇ ਸਹੁਰੇ ਘਰ ਛੱਡ ਆਇਆ। ਉਸ ਨੂੰ ਪੇਕੇ ਘਰ ਛੱਡਣ ਤੋਂ ਬਾਅਦ ਵੀ ਉਸ ਨੂੰ ਲਗਾਤਾਰ ਧਮਕੀਆਂ ਦਿੰਦਾ ਰਿਹਾ, ਜਾਨੋਂ ਮਾਰਨ ਦੀਆਂ ਧਮਕੀਆਂ, ਤਲਾਕ ਦੀਆਂ ਧਮਕੀਆਂ। ਉਹ ਕਹਿੰਦਾ ਜੇਕਰ ਤੂੰ ਦਾਜ ਨਹੀਂ ਲੈ ਕੇ ਆਉਣਾ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਪਰ ਜਦੋਂ ਲੜਕੀ ਤਲਾਕ ਨਹੀਂ ਮੰਨਦੀ ਹੈ, ਤਲਾਕ ਕਹਿੰਦੀ ਹੈ ਵੀ ਮੈਂ ਨਹੀਂ ਦੇਣਾ, ਤਾਂ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਉਸ ਦੇ ਘਰ ਨੂੰ ਅੱਗ ਲਗਾ ਦਿੱਤੀ ਜਾਵੇਗੀ। ਤੇ ਜੋ ਉਹ ਆਦਮੀ ਸੀ, ਉਹ ਅਜਿਹਾ ਹੀ ਕੰਮ ਕਰਦਾ ਹੈ। ਲੜਕੀ ਦੇ ਵੱਲੋਂ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਅਸਲ ਵਿੱਚ ਜੋ ਇਹ ਲੜਕਾ ਹੈ, ਉਹ ਸਾਰਾ ਕੁਝ ਕਰ ਕਿਸ ਦੇ ਕਹਿਣ ਤੇ ਕਰ ਰਿਹਾ ਹੈ। ਦੱਸ ਦਿੱਤਾ ਹੈ ਕਿ ਇਹ ਜੋ ਲੜਕਾ ਹੈ, ਬੀਜੇਪੀ ਦੇ ਕੌਂਸਲਰ ਦੇ ਦੁਆਰਾ ਇਹ ਸਾਰੀਆਂ ਗੱਲਾਂ, ਸਾਰੇ ਜੋ ਹਾਦਸੇ ਨੇ, ਉਹਦੇ ਦੁਆਰਾ ਹੀ ਕਰਦਾ ਹੈ। ਉਹ ਲੜਕਾ ਕਹਿੰਦਾ ਹੈ ਕਿ ਮੇਰੇ ਪਿੱਛੇ ਉਹ ਖੜਾ ਹੈ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੋ, ਮੈਂ ਜੋ ਮਰਜ਼ੀ ਕਰਾਂ। ਪਰ ਇਹ ਜੋ ਤੁਸੀਂ ਮਾਮਲਾ ਸੁਣਿਆ ਹੈ, ਤੁਸੀਂ ਦੇਖੋ ਕਿ ਦਾਜ ਨੂੰ ਲੈ ਕੇ ਹੀ ਉਸਨੇ ਐਡੀ ਵੱਡੀ ਕਰਤੂਤ ਕਰ ਦਿੱਤੀ ਹੈ ਕਿ ਆਪਣੇ ਸਹੁਰੇ ਘਰ ਦਾ ਘਰ ਹੀ ਜਲਾ ਦਿੱਤਾ ਅਤੇ ਸਾਰਾ ਕੀਮਤੀ ਸਮਾਨ ਉਹਨਾਂ ਦਾ ਸੜ ਚੁੱਕਿਆ ਹੈ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲਾਲਚ ਵਿਅਕਤੀ ਨੂੰ ਅੰਨ੍ਹਾ ਕਰ ਦਿੰਦਾ ਹੈ ਤੇ ਲਾਲਚ ਵਿੱਚ ਆ ਕੇ ਵਿਅਕਤੀ ਇੰਨਾ ਕੁਝ ਕਰ ਬੈਠਦਾ ਹੈ ਕਿ ਬਾਅਦ ਵਿੱਚ ਉਸ ਨੂੰ ਇਹਨਾਂ ਚੀਜ਼ਾਂ ਦਾ ਅੰਦਾਜ਼ਾ ਵੀ ਨਹੀਂ ਹੁੰਦਾ। ਅਜਿਹੀ ਹੀ ਘਟਨਾ ਇੱਕ ਅੱਜ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਾਲਚ ਵਿੱਚ ਆ ਕੇ, ਕ੍ਰੋਧ ਵਿੱਚ ਆ ਕੇ ਵਿਅਕਤੀ ਆਪਣੇ ਹੀ ਸਹੁਰੇ ਘਰ ਨੂੰ ਅੱਗ ਲਗਾ ਦਿੰਦਾ ਹੈ। ਹਾਂਜੀ, ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਉਹ ਪੰਜਾਬ ਦੇ ਇੱਕ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਵਿਅਕਤੀ ਦੱਸਿਆ ਗਿਆ ਹੈ ਕਿ ਵਿਅਕਤੀ ਜੋ ਸੀ, ਉਹ ਲਾਲਚ ਤੇ ਕ੍ਰੋਧ ਵਿੱਚ ਆ ਕੇ ਆਪਣੇ ਹੀ ਸਹੁਰੇ ਘਰ ਨੂੰ ਅੱਗ ਲਗਾ ਦਿੰਦਾ ਹੈ। ਦਰਅਸਲ ਇਹ ਜੋ ਖਬਰ ਸਾਹਮਣੇ ਆ ਰਹੀ ਆ, ਉਹ ਅੱਜ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਇੱਕ ਵਿਅਕਤੀ ਸੀ ਜਿਸ ਦਾ ਵਿਆਹ 4 ਸਾਲ ਪਹਿਲਾਂ ਹੋਇਆ ਸੀ, ਪਰ ਬਾਅਦ ਵਿੱਚ ਉਹ ਲੜਕੀ ਨੂੰ ਜਲੀਲ ਕਰਨ ਲੱਗ ਪਿਆ, ਤੰਗ ਕਰਨ ਲੱਗ ਪਿਆ ਕਿ ਤੂੰ ਦਾਜ ਲੈ ਕੇ ਆ, ਤੂੰ ਦਾਜ ਲੈ ਕੇ ਆ। ਤੇ ਉਸ ਦਾ ਜੋ ਸਬੰਧ ਸੀ, ਉਹ ਬਾਹਰ ਕਿਸੇ ਔਰਤ ਦੇ ਨਾਲ, ਬਾਹਰ ਕਿਸੇ ਲੜਕੀ ਦੇ ਨਾਲ ਵੀ ਚੱਲ ਰਿਹਾ ਸੀ, ਜਿਸ ਦੇ ਦੌਰਾਨ ਜਦੋਂ ਹੀ ਉਸ ਲੜਕੀ ਨੂੰ ਪਤਾ ਲੱਗਦਾ ਹੈ, ਉਸ ਦੀ ਘਰਵਾਲੀ ਨੂੰ ਪਤਾ ਲੱਗਦਾ ਹੈ, ਤਾਂ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜੋ ਤੇਰਾ ਕੰਮ ਹੈ, ਉਹ ਕੀ ਹੈ? ਤਾਂ ਬਾਅਦ ਵਿੱਚ ਉਹ ਲੜਕੀ ਤੇ ਕੁੱਟਮਾਰ ਵੀ ਕੀਤੀ ਜਾਂਦੀ ਹੈ, ਘਰਵਾਲੀ ਨੂੰ ਕੁੱਟਿਆ ਵੀ ਜਾਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਦਾਜ ਲੈ ਕੇ ਆਪਣੇ ਸਹੁਰੇ ਪਰਿਵਾਰ ਤੋਂ। ਤਾਂ ਲੜਕੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੇਰਾ ਜੋ ਪਿਤਾ ਹੈ, ਉਹ ਤਾਂ ਮਜ਼ਦੂਰ ਹੈ, ਦਿਹਾੜੀਦਾਰ ਹੈ, ਮੈਂ ਤੈਨੂੰ ਕਿੱਥੋਂ ਦਾਜ ਲੈ ਕੇ ਦੇਵਾਂ? ਤਾਂ ਜਦੋਂ ਹੀ ਉਸ ਨੂੰ ਕਿਹਾ ਜਾਂਦਾ ਹੈ, ਤਾਂ ਲੜਕੇ ਦੇ ਵੱਲੋਂ ਕੁੱਟਮਾਰ ਕਰਕੇ ਲੜਕੀ ਨੂੰ ਤਾਂ ਆਪਣੇ ਹੀ ਘਰੇ ਭੇਜ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਉਸ ਤੋਂ ਤਲਾਕ ਦੀ ਮੰਗ ਕੀਤੀ ਗਈ ਹੈ। ਜਦੋਂ ਤਲਾਕ ਦੀ ਮੰਗ ਕੀਤੀ ਜਾਂਦੀ ਹੈ, ਤਾਂ ਲੜਕੀ ਦੇ ਵੱਲੋਂ ਪੂਰੀ ਨਾਂਹ ਕਰ ਦਿੱਤੀ ਜਾਂਦੀ ਹੈ ਕਿ ਉਹ ਤਲਾਕ ਨਹੀਂ ਦੇਵੇਗੀ। ਤੇ ਜਦੋਂ ਹੀ ਨਾਂਹ ਕਰ ਦਿੱਤੀ ਜਾਂਦੀ ਹੈ, ਤਾਂ ਉਹ ਲੜਕੇ ਦੇ ਵੱਲੋਂ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਕਿਹਾ ਜਾਂਦਾ ਹੈ ਕਿ ਜੇਕਰ ਤੂੰ ਦਾਜ ਨਹੀਂ ਲੈ ਕੇ ਆ ਰਹੀ ਜਾਂ ਮੈਨੂੰ ਤਲਾਕ ਨਹੀਂ ਦੇ ਰਹੀ ਹੈ, ਤਾਂ ਮੈਂ ਤੇਰੇ ਘਰ ਨੂੰ ਅੱਗ ਲਗਾ ਦੇਵਾਂਗਾ, ਤੇਰਾ ਜੋ ਕੀਮਤੀ ਸਮਾਨ ਹੈ, ਉਹ ਸਾਰਾ ਕੁਝ ਸਾੜ ਦੇਵਾਂਗਾ। ਅਜਿਹੀ ਹੀ ਘਟਨਾ ਸਾਹਮਣੇ ਆ ਜਾਂਦੀ ਹੈ, ਅਜਿਹੀ ਗੱਲ ਸੱਚ ਹੋ ਜਾਂਦੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਦੋਂ ਹੀ ਵਿਅਕਤੀ ਇਹ ਸਾਰੀ ਗੱਲ ਦੀ ਧਮਕੀ ਦਿੰਦਾ ਹੈ, ਤਾਂ ਇੱਕ ਦਿਨ ਇਹ ਜੋ ਘਟਨਾ ਹੈ, ਉਹ ਵਾਪਰ ਜਾਂਦੀ ਹੈ। ਤੇ ਜਦੋਂ ਹੀ ਰਾਤ ਦੇ 12-1 ਵੱਜਦੇ ਨੇ, ਤਾਂ ਉਸ ਲੜਕੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਲੜਕਾ ਸਾਰੇ ਘਰ ਨੂੰ ਅੱਗ ਲਗਾ ਕੇ ਮੌਕੇ ਤੇ ਹੀ ਫਰਾਰ ਹੋ ਜਾਂਦਾ ਹੈ ਤੇ ਬਾਅਦ ਵਿੱਚ ਉਹ ਵਿਅਕਤੀ ਜੋ ਹੁੰਦੇ ਨੇ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ, ਪਰ ਬਾਅਦ ਵਿੱਚ ਜੋ ਉਹਨਾਂ ਦਾ ਸਾਰਾ ਕੀਮਤੀ ਸਮਾਨ ਸੀ, ਉਹ ਵੀ ਸੜ ਜਾਂਦਾ ਹੈ ਤੇ ਲੜਕੇ ਦੇ ਵੱਲੋਂ ਜੋ ਉਸਦੇ ਰੋਜ਼ੀ ਰੋਟੀ ਦੇ ਸਾਧਨ ਸੀ, ਉਹਨਾਂ ਨੂੰ ਵੀ ਅੱਗ ਲਗਾ ਦਿੱਤੀ ਜਾਂਦੀ ਹੈ, ਫੇਰੀ ਦੀਆਂ ਰੇਹੜੀਆਂ ਨੂੰ ਵੀ ਅੱਗ ਲਗਾ ਦਿੱਤੀ ਜਾਂਦੀ ਹੈ। ਲੜਕੀ ਦੇ ਵੱਲੋਂ ਇਹ ਸਾਰੇ ਦੋਸ਼ ਲੜਕੇ ਤੇ ਲਗਾਏ ਗਏ ਨੇ ਕਿ ਇਹ ਸਾਰਾ ਕੁਝ ਦਾਜ ਤੇ ਤਲਾਕ ਦੇ ਕਾਰਨ ਹੋਇਆ। ਹੁਣ ਤੁਸੀਂ ਦੇਖੋ ਕਿ ਇਹ ਕਿਹੋ ਜਿਹੇ ਮਾਮਲੇ ਨੇ। ਪਿਛਲੇ ਦਿਨੀ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਲੜਕੀ ਨੂੰ ਦਾਜ ਨਹੀਂ ਦਿੱਤਾ ਗਿਆ ਤੇ ਸਹੁਰਿਆਂ ਵੱਲੋਂ ਲੜਕੀ ਨੂੰ ਤੰਗ ਕੀਤਾ ਗਿਆ, ਜਲੀਲ ਕੀਤਾ ਗਿਆ ਕਿ ਤੂੰ ਦਾਜ ਲੈ ਕੇ ਆ, ਤੇ ਜਦੋਂ ਲੜਕੀ ਤੋਂ ਦਾਜ ਨਹੀਂ ਲੈ ਕੇ ਆਉਂਦੀ ਤਾਂ ਲੜਕੀ ਆਪਣੀ ਹੀ ਜੀਵਨ ਲੀਲਾ ਨੂੰ ਸਮਾਪਤ ਕਰ ਲੈਂਦੀ ਹੈ, ਆਪ ਹੀ ਖੁਦਕੁਸ਼ੀ ਕਰ ਲੈਂਦੀ ਹੈ ਤੇ ਆਪਣੀ ਜੀਵਨ ਲੀਲਾ ਖਤਮ ਕਰ ਦਿੰਦੀ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ, ਜਿੱਥੇ ਕਿ ਉਹ ਵਿਅਕਤੀ ਸੀ, ਉਹ ਤਾਂ ਬਾਹਰਲੀ ਔਰਤ ਦੇ ਨਾਲ ਰਹਿਣਾ ਚਾਹੁੰਦਾ ਸੀ, ਹੋਰ ਲੜਕੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਇਹ ਜੋ ਲੜਕੀ ਸੀ ਉਸਦੇ ਵਿਆਹ ਨੂੰ 4 ਸਾਲ ਹੋ ਚੁੱਕੇ ਸੀ। ਇਹਨਾਂ ਦਾ ਇੱਕ ਛੋਟਾ ਜਿਹਾ ਬੇਟਾ ਵੀ ਹੈ, ਜਿਸ ਦੇ ਦੌਰਾਨ ਜਦੋਂ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਲੜਕੀ ਦੇ ਵੱਲੋਂ ਇਹ ਸਾਰੇ ਇਲਜ਼ਾਮ ਲੜਕੇ ਤੇ ਲਗਾਏ ਜਾਂਦੇ ਨੇ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ। ਬਹੁਤ ਮਿਹਰਬਾਨੀ।